ਹੈਲੋ ਦੋਸਤੋ, ਕੀ ਹਾਲ ਹੈ? ਦੋਸਤੋ, ਗੱਲ ਕਰਦੇ ਹਾਂ ਪੰਜਾਬੀ ਫਿਲਮਾਂ ਦੀ। ਅੱਜ ਤੋਂ ਦੋ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਬਹੁਤ ਹੀ ਮਿਆਰੀ ਅਤੇ ਸੱਭਿਆਚਾਰਕ ਫਿਲਮਾਂ ਆਈਆਂ, ਪਰ ਬੁਰੀ ਤਰ੍ਹਾਂ ਫਲਾਪ ਹੋ ਗਈਆਂ। ਕਾਰਨ ਇਹ ਸੀ ਕਿ ਜੋ ਪਹਿਲਾਂ ਫਿਲਮਾਂ ਆਈਆਂ, ਉਹ ਫੋਰ ਕਮੇਡੀ ਅਤੇ ਘਿਸਿਆ ਪਿਟਿਆ ਕਹਾਣੀ ਤੋਂ ਸਿਵਾ ਉਹਨਾਂ ਵਿੱਚ ਕੁਝ ਨਹੀਂ ਵੀ ਨਹੀਂ ਸੀ। ਇਹ ਫਿਰ ਘਿਸਿਆ ਪਿਟਿਆ ਫਿਲਮਾਂ ਪ੍ਰਤੀ ਜਿਹੜਾ ਦਰਸ਼ਕਾਂ ਦਾ ਮੋਹ ਸੀ, ਉਹ ਘੱਟ ਗਿਆ ਅਤੇ ਵਧੀਆ ਫਿਲਮਾਂ ਨੂੰ ਵੀ ਦਰਸ਼ਕ ਘੱਟ ਗਏ। ਇਹਨਾਂ ਨੇ ਵਧੀਆ ਫਿਲਮਾਂ ਦੇ ਦਰਸ਼ਕ ਦਰਸ਼ਕ ਵੀ ਇਹਨਾਂ ਨੇ ਘਿਸੇ ਪਿਟੇ ਫਿਲਮਾਂ ਨੇ ਖੋਹ ਲਏ, ਕਿਉਂਕਿ ਦਰ ਦਰਸ਼ਕ ਪੰਜਾਬੀ ਸਿਨੇਮੇ ਵੱਲ ਹੁਣ ਮੂੰਹ ਹੀ ਨਹੀਂ ਕਰ ਰਹੇ। ਕੁਛ ਸਾਲਾਂ ਤੋਂ ਜਿਹੜੀਆਂ ਪੰਜਾਬੀ ਫਿਲਮਾਂ ਬਣ ਰਹੀਆਂ, ਉਹੀ ਅੱਠ ਦਸ ਕਲਾਕਾਰ ਇੰਟਰੋਡਿਊਸ ਕਰ ਰਹੇ ਆ। ਵਿਸ਼ਾ ਕੋਈ ਵਧੀਆ ਨਹੀਂ ਹੁੰਦਾ। ਉਹੀ ਫੋਰ ਕਮੇਡੀ, ਇੱਕੋ ਵਿਸ਼ੇ 'ਤੇ ਬਹੁਤ ਸਾਰੀਆਂ ਫਿਲਮਾਂ ਬਣਦੀਆਂ ਦੇਖੀਆਂ। ਵਿਸ਼ਾ ਇੱਕੋ ਹੀ ਹੁੰਦਾ ਜੱਟਵਾਦ। ਜ਼ਿਆਦਾ ਕਰਕੇ ਫਿਲਮਾਂ ਇੱਕ ਜੱਟ ਦੇ ਪਰਿਵਾਰ 'ਤੇ ਹੀ ਜ਼ਿਆਦਾ ਕਰਕੇ ਸਾਰਾ ਬਿਰਤਾਂਤ ਦਿਖਾਇਆ ਜਾਂਦਾ ਆ। ਕੋਈ ਕਹਾਣੀ ਵਿੱਚ ਨਵਾਂਪਨ ਨਹੀਂ। ਦੂਜਾ, ਪੰਜਾਬੀ ਗਾਇਕ ਜੋ ਫਿਲਮਾਂ ਵੱਲ ਆ ਗਏ ਜ਼ਿਆਦਾ ਕਰਕੇ, ਪੰਜਾਬੀ ਫਿਲਮਾਂ ਦਾ ਇਹਨਾਂ ਨੇ ਵੀ ਬੇੜਾ ਡੁਬੋਇਆ, ਕਿਉਂਕਿ ਬਹੁਤਿਆਂ ਨੂੰ ਤਾਂ ਐਕਟਿੰਗ ਵੀ ਨਹੀਂ ਆਉਂਦੀ, ਪਰ ਪੰਜਾਬੀ ਫਿਲਮਾਂ ਪ੍ਰਤੀ ਬੇਕਾਰ ਤੜਫ, ਜ਼ਬਰਦਸਤੀ ਪੰਜਾਬੀ ਫਿਲਮਾਂ ਵੱਲ ਮੂੰਹ ਕਰਨਾ, ਪੰਜਾਬੀ ਫਿਲਮਾਂ ਦਾ ਮਿਆਰ ਹੀ ਡੇਗ ਦਿੱਤਾ। ਰੈਗੂਲਰ ਐਕਟਰਾਂ ਦੀ ਬਹੁਤ ਘਾਟ ਆ, ਕਿਉਂਕਿ ਅੱਜ ਹਰ ਇੱਕ ਗਾਇਕ ਚਾਰ ਗਾਣੇ ਗਾ ਕੇ ਫਿਲਮ ਪੰਜਾਬੀ ਫਿਲਮਾਂ ਵੱਲ ਮੂੰਹ ਮੋੜ ਲੈਂਦਾ, ਅਤੇ ਜਿਹੜੇ ਐਕਟਿੰਗ ਦਾ ਡਿਪਲੋਮਾ ਕਰ ਰਹੇ ਕਲਾਕਾਰ ਬਹੁਤ ਹੀ ਵਧੀਆ ਸੁਚੱਜੀ ਸੋਹਣੀ ਐਕਟਿੰਗ ਕਰ ਲੈਂਦੇ, ਉਹਨਾਂ ਨੂੰ ਮੌਕਾ ਨਹੀਂ ਮਿਲ ਰਿਹਾ। ਨਵੇਂ ਕਲਾਕਾਰਾਂ ਨੂੰ ਤਾਂ ਬਿਲਕੁਲ ਹੀ ਮੌਕਾ ਨਹੀਂ ਦੇ ਰਹੇ। ਉਹੀ ਪੰਦਰਾਂ ਵੀਹ ਜਿਹੜੇ ਅੱਜ ਤੋਂ ਚਾਰ ਪੰਜ ਸਾਲ ਪਹਿਲਾਂ ਦੇ ਕਲਾਕਾਰ, ਉਹਨਾਂ ਨੂੰ ਇੰਟਰੋਡਿਊਸ ਕਰੀ ਜਾਂਦੇ ਆ। ਪੰਜਾਬ ਇੱਕ ਅਜਿਹਾ ਖਿੱਤਾ ਜਿੱਥੇ ਸਾਰੇ ਫਿਰਕੇ ਦੇ ਲੋਕ ਰਹਿੰਦੇ ਆ। ਹੁਣ ਆਪਾਂ ਇੱਕੋ ਵਿਸ਼ੇ 'ਤੇ ਫਿਲਮ ਬਣਾਈ ਜਾਵਾਂਗੇ ਤਾਂ ਕੌਣ ਦੇਖੇਗਾ? ਦਰਸ਼ਕ ਤਾਂ ਹੀ ਪੰਜਾਬੀ ਫਿਲਮਾਂ ਤੋਂ ਦੂਰ ਹੋ ਗਏ, ਕਿ ਉਹਨਾਂ ਨੂੰ ਆਪਣੀ ਕਹਾਣੀ ਦਿਖਦੀ ਨਹੀਂ। ਕੋਈ ਕਹਾਣੀਆਂ ਇਸ ਤਰ੍ਹਾਂ ਦੇ ਬੁਣੀਆਂ ਜਾਣ ਕਿ ਦੇਸ਼ ਜਿਹੜਾ ਆਪਣਾ ਪੰਜਾਬ ਦਾ ਹਰੇਕ ਫਿਰਕੇ ਦਾ ਬੰਦਾ ਆ, ਉਸਨੂੰ ਆਪਣੀ ਕਹਾਣੀ ਸਮਝ ਕੇ ਪੰਜਾਬੀ ਫਿਲਮ ਵੱਲ ਮੂੰਹ ਕਰੇ, ਉਹਨਾਂ ਨੂੰ ਦੇਖੇ, ਆਪਣੀ ਮਾਂ ਬੋਲੀ ਦੀਆਂ ਫਿਲਮਾਂ ਵੱਲ ਉਹ ਗੌਰ ਕਰਨ, ਪਰ ਵਿਸ਼ਾ।